ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Mehra Dairy farm ਤੇ ਤੁਹਾਡਾ ਸਵਾਗਤ ਹੈ ਜੀ। ਇਸ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ ਆਪਾਂ ਰੋਜ਼ਾਨਾ ਦਾ ਅਪਡੇਟ, ਤੇ ਅੱਜ ਦੀ ਅਪਡੇਟ ਆਈ ਆਪਣੀ ਕਾੜੇ ਤੇ। ਤਾਜ਼ਾ ਮੱਝ ਜਿਹੜੀ ਆਪਣੀ ਸੂਈ ਸੀ, ਜਿਹੜੀ ਆਪਾਂ ਹੁਣ ਖਰੀਦ ਕੇ ਲੈ ਕੇ ਆਂਦੀ ਆ, ਤੇ ਉਹਨੂੰ ਆਪਾਂ ਦੇਣ ਲੱਗੇ ਹਾਂ ਕਾੜਾ। ਨਾਲ ਆਪਾਂ ਦੇ ਰਹੇ ਹਾਂ ਅਲਬੈਂਡਾਜੋਲ ਮਲਾਪਾਂ ਵਾਲੀ ਦਵਾਈ। ਇਹ ਅੱਜ ਆਪਾਂ ਇੱਕ ਵਾਰੀ ਦੇ ਰਹੇ ਹਾਂ ਇਹਨੂੰ, ਫਿਰ ਆਪਾਂ ਰਿਪੀਟ ਕਰਾਂਗੇ ਇਹਨੂੰ 21 ਦਿਨ ਬਾਅਦ, ਤਾਂ ਕਿ ਜਿਹੜੇ ਥੋੜ੍ਹੇ ਵੀ ਪੇਟ ਦੇ ਵਿੱਚ ਜੀਵ ਰਹਿ ਜਾਣ, ਉਹ 21 ਦਿਨ ਬਾਅਦ ਪੂਰੀ ਸਫਾਈ ਹੋ ਜੇ ਪੇਟ ਦੀ, ਤਾਂ ਫਿਰ ਆਪਾਂ ਨੂੰ 6 ਮਹੀਨੇ ਤੱਕ ਕੋਈ ਲੋੜ ਨਹੀਂ ਪੈਣੀ। ਇਹ ਆਪਾਂ ਕਾੜੇ ਦੇ ਵਿੱਚ ਕਰ ਦਿੰਦੇ ਹਾਂ ਐਡ। ਅਤੇ ਆਪਾਂ ਕਾੜਾ ਬਣਾ ਰਿਹਾ ਹੈ ਜੀ, ਅੱਧਾ ਕਿੱਲੋ ਗੁੜ ਲਿਆ, ਨਾਲ ਆਪਾਂ 200 ਗ੍ਰਾਮ ਤੇਲ ਸਰ੍ਹੋਂ ਦਾ ਅਤੇ ਅਜਵਾਇਣ ਅਤੇ ਜੀਰਾ 50 ਗ੍ਰਾਮ ਪੀਸ ਕੇ ਅਤੇ ਉਹਨੂੰ ਚੰਗੀ ਤਰ੍ਹਾਂ ਉਬਾਲਿਆ ਵਾ ਅੱਧਾ ਲੀਟਰ ਪਾਣੀ ਦੇ ਵਿੱਚ। ਜਦੋਂ ਤਿੰਨ ਚਾਰ ਉਬਾਲੇ ਆ ਗਏ, ਫਿਰ ਆਪਾਂ ਠੰਡਾ ਕਰਕੇ ਵਿੱਚ ਆਹ ਗੋਲੀ ਐਡ ਕਰ ਦਿੱਤੀ ਆ। ਅਲਬੰਡਾਜੋਲ ਇਹ ਗੋਲੀ ਆ। ਇਹਨੂੰ ਚੱਜ ਨਾਲ ਮਿਕਸ ਕਰਕੇ ਅਤੇ ਹੁਣ ਆਪਾਂ ਦੇ ਰਹੇ ਹਾਂ ਮੱਝ ਨੂੰ। ਦੇਖੋ ਕਿੰਨੇ ਚਾਅ ਨਾਲ ਖਾਂਦੀ ਆ। ਆਪਣੀ ਮੱਝ ਤਾਂ ਬੜੇ ਆਰਾਮ ਨਾਲ ਇੱਦਾਂ ਹੀ ਖਾ ਲੈਂਦੀ ਆ। ਕਈ ਹੁੰਦੀਆਂ ਕਿ ਆਪਾਂ ਨਾਲ ਨਾਲ ਦੇਣੀ ਪੈਂਦੀ ਆ, ਪਰ ਇਹ ਆਪਣੀ ਮੱਝ ਬੜੇ ਆਰਾਮ ਨਾਲ ਇੱਦਾਂ ਹੀ ਖਾ ਲੈਂਦੀ ਆ। ਹੁਣ ਇਸ ਟਾਈਮ ਮੌਕੇ ਦੇ ਤੋਂ 14 ਤੋਂ 15 ਕਿੱਲੋ ਦੇ ਵਿੱਚ ਦੁੱਧ ਆ, ਅਤੇ ਆਸ ਕਰਦੇ ਹਾਂ ਕਿ ਇਹ ਜਿਹੜਾ ਆਪਾਂ ਕਾੜਾ ਦੇ ਰਹੇ ਹਾਂ, ਮੈਲਾ ਚੱਲਣ ਤੋਂ ਬਾਅਦ 1-2 ਕਿੱਲੋ ਹੋਰ ਜਿਹੜਾ ਉਹ ਦੁੱਧ ਗਰੇਜ ਕਰੇਗੀ। 16-17 ਕਿੱਲੋ ਦੁੱਧ ਦੀ ਉਮੀਦ ਆ। ਦੇਖੋ ਹੁਣ ਪੀਕ 'ਤੇ ਕਿੰਨੇ ਲੈਵਲ 'ਤੇ ਜਾਂਦੀ ਆ। ਕਾੜਾ ਆਪਾਂ ਦੇ ਰਹੇ ਹਾਂ। ਅਤੇ ਤੁਸੀਂ ਸਾਰੇ ਮੈਨੂੰ ਦੱਸਿਓ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕੀ ਆਪਣੇ ਤੋਂ ਮਿਸਟੇਕ ਰਹੀਆਂ ਨੇ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਕਰਕੇ ਲਾਈਕ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿਵੇਂ ਦੀ ਲੱਗੀ।